ਇਸ ਕੰਮ 'ਚੋਂ ਬਈ ਇੰਨੀ ਕਮਾਈ ਹੈ ਵੀ ਠੇਕੇ ਤੇ ਜ਼ਮੀਨ ਲੈ ਕੇ ਵੀ ਇੰਨੀ ਕਮਾਈ ਹੁੰਦੀ ਨਹੀਂ ਜਿੰਨੀ ਕਮਾਈ ਇਸ ਕੰਮ 'ਚ ਹੈ। ਇਹ ਡਿਟੇਲ ਆਪਾਂ ਨੂੰ ਭੇਜੀ ਕਿਸੇ ਕਿਸਾਨ ਨੇ, ਉਹਨੇ ਜ਼ਮੀਨ ਠੇਕੇ ਤੇ ਵੀ ਲੈਤੀ ਹੈ ਬਹੁਤ ਸਾਲ ਤੇ ਆਹ ਕੰਮ ਵੀ ਕਰਿਆ। ਤੇ ਇਹ 'ਚ ਆਪਾਂ ਦੋ ਚੀਜ਼ਾਂ 'ਚ ਕੰਪੇਅਰ ਕਰਾਂਗੇ, ਦੁੱਧ 'ਚੋਂ ਤੇ ਵਪਾਰ 'ਚੋਂ। ਦੋਹੇ ਕੰਮ ਇੱਕੋ ਬਾਈ ਨੇ ਕਰੇ ਹੋਏ ਨੇ। ਤੇ ਬਾਈ ਕਹਿੰਦਾ ਵੀ ਇੰਨੀ ਜ਼ਿਆਦਾ ਕਮਾਈ ਹੈ ਵੀ ਮੈਂ ਠੇਕੇ ਤੇ ਜ਼ਮੀਨ ਲੈ ਲਈ ਇੰਨੇ ਸਾਲ, ਵੀ ਇੰਨੀ ਕਮਾਈ ਮੈਨੂੰ ਉਹ 'ਚੋਂ ਨਹੀਂ ਹੋਈ, ਪਰ ਜਿੰਨੀ ਕਮਾਈ ਇਹਦੇ ਵਿੱਚ ਹੈ। ਰਿਸਕ ਤਾਂ ਦੇਖੋ ਵੀ ਦੋਹੇ ਕੰਮਾਂ 'ਚ ਹੁੰਦੇ ਨੇ। ਬਾਈ ਕਹਿੰਦਾ ਮੈਨੂੰ ਘਾਟੇ ਇਹ 'ਚ ਵੀ ਪਏ ਨੇ, ਘਾਟੇ ਖੇਤੀ 'ਚ ਵੀ ਪੈਂਦੇ ਸੀਗੇ। ਘਾਟੇ ਤਾਂ ਮਤਲਬ ਕਿਸਾਨ ਨੂੰ ਹਰ ਪਾਸੇ ਪੈਂਦੀ ਨੇ, ਪਰ ਘਾਟੇ ਦੇ ਨਾਲ ਨਾਲ ਕਮਾਈ ਵੀ ਹੁੰਦੀ ਹੈ। ਹੁਣ ਇਹ ਐਵੇਂ ਆਪਾਂ ਨੂੰ ਇਸ ਕਿਸਾਨ ਨੇ ਭੇਜਿਆ ਵੀ ਮੈਨੂੰ ਕਮਾਈ ਕਿਹੜੇ ਕੰਮ 'ਚ ਹੋਈ ਹੈ, ਦੁੱਧ 'ਚੋਂ ਹੋਈ ਹੈ ਜਾਂ ਵਪਾਰ 'ਚੋਂ ਹੋਈ ਹੈ ਤੇ ਕਿਵੇਂ ਹੋਈ ਹੈ, ਤੇ ਉਹਦੇ ਬਾਰੇ ਆਪਾਂ ਪੂਰੀ ਡਿਟੇਲ ਦੱਸਾਂਗੇ ਤੁਹਾਨੂੰ। ਵੀਡੀਓ ਧਿਆਨ ਨਾਲ ਸੁਣ ਲਿਓ ਤੇ ਬਾਅਦ 'ਚੋਂ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ। ਤੁਸੀਂ ਠੇਕੇ ਤੇ ਜ਼ਮੀਨ ਵੀ ਲਈ ਹੋਣੀ, ਤੁਸੀਂ ਆਹ ਕੰਮ ਵੀ ਕਰਿਆ ਹੋਣਾ, ਦੋਹੇ ਕੰਮ ਕਰੇ ਹੋਣੇ, ਤੇ ਤੁਹਾਨੂੰ ਕਿਹੜਾ ਕੰਮ ਫਿੱਟ ਲੱਗਿਆ ਉਹ ਵੀ ਜ਼ਰੂਰ ਦੱਸਿਓ। ਹੁਣ ਆਪਾਂ ਵਪਾਰ ਨੂੰ ਦੁੱਧ ਨਾਲ ਕੰਪੇਅਰ ਕਰਿਆ ਬਾਈ ਨੇ, ਦੋਹਾਂ ਦੀ ਡਿਟੇਲ ਭੇਜੀ ਹੈ, ਮਤਲਬ ਕਿ ਡਿਟੇਲ ਭੇਜੀ ਹੈ ਮੋਟੀ ਮੋਟੀ, ਬਰੀਕ ਡਿਟੇਲ ਨਹੀਂ ਵੀ ਜਿਵੇਂ ਆਪਾਂ ਥੋੜ੍ਹੇ ਥੋੜ੍ਹੇ ਖਰਚੇ ਲਾਉਂਦੇ ਹੁੰਦੇ ਆ। ਵੀ ਸਭ ਤੋਂ ਪਹਿਲਾਂ ਆਪਾਂ ਦੁੱਧ ਦੱਸੀਏ ਵੀ ਇੱਕ ਦਿਨ ਦਾ, ਜਿਵੇਂ ਇੱਕ ਗਾਂ ਦਾ ਕੰਪੇਅਰ ਕਰਿਆ ਬਾਈ ਨੇ ਵੀ ਜ਼ਿਆਦਾ ਦੁੱਧ ਵਾਲੀ ਗਾਂ ਨਹੀਂ ਰੱਖਦਾ ਹੋਣਾ ਬਾਈ, ਜਿਵੇਂ 15 ਲੀਟਰ ਦੁੱਧ ਸੀ ਗਾਂ ਦਾ, ਉਹਦੀ ਕਮਾਈ ਦੱਸੀ ਹੈ ਬਾਈ ਨੇ। ਤੇ ਰੇਟ ਜਿਵੇਂ ਦੁੱਧ ਦਾ 30 ਰੁਪਏ ਚੱਲਦਾ ਆਮ, ਤੇ 15 ਲੀਟਰ ਇੱਕ ਦਿਨ 'ਚ ਦੁੱਧ ਦਿੰਦੀ ਸੀ ਗਾਂ, ਰੇਟ 30 ਰੁਪਏ ਸੀਗਾ, ਤੇ 30 ਰੁਪਈਆਂ ਨੂੰ 15 ਲੀਟਰ ਜਿਵੇਂ 450 ਦਾ ਦੁੱਧ ਇੱਕ ਦਿਨ ਦੇ ਵਿੱਚ ਜਾਂਦਾ ਸੀ ਬਾਈ ਦਾ ਡੈਰੀ ਦੇ ਵਿੱਚ, 450 ਰੁਪਈਆਂ ਦਾ। 450 ਰੁਪਈਆਂ ਦਾ ਜਿਵੇਂ ਆਪਾਂ ਕਹੀਏ ਦੁੱਧ ਬਾਈ ਨੇ ਥੋੜ੍ਹਾ ਜਿਹਾ ਮਤਲਬ ਵੱਧ ਲਾਇਆ ਸੀ, 16-17 ਲੀਟਰ ਲਾਇਆ ਸੀ, 15 ਲੀਟਰ ਆਪਾਂ ਤਾਂ ਲਾਇਆ ਵੀ ਤਾਂ ਜੋ ਆਪਾਂ ਕੋਈ ਚੀਜ਼ ਵੱਧ ਨਾ ਦੱਸੀਏ, ਕਿਸੇ ਕਿਸਾਨ ਨੂੰ ਧੋਖੇ 'ਚ ਵੀ ਨਾ ਕੋਈ ਆਵੇ, ਚੀਜ਼ ਆਪਾਂ ਥੋੜ੍ਹੀ ਘੱਟ ਹੀ ਦੱਸੀਏ ਤਾਂ ਜੋ ਕੋਈ ਮਤਲਬ ਕਿ ਕਈ ਵਾਰੀ ਕੋਈ ਕਿਸੇ ਪਿੱਛੇ ਲਾ ਕੇ ਕੋਈ ਕੰਮ ਛੇੜ ਲੈਂਦਾ ਵੀ 5-10% ਕਮਾਈ ਘੱਟ ਦੱਸੀ ਆਪਾਂ ਨੇ, ਇਹ ਤੋਂ ਮਤਲਬ ਵੱਧ ਹੀ ਹੋਊਗੀ, ਘੱਟ ਨਹੀਂ ਹੁੰਦੀ, ਇਹ ਤੋਂ ਵੱਧ ਹੀ ਹੋਊਗੀ। ਤੇ 450 ਦੁੱਧ ਇੱਕ ਦਿਨ 'ਚ ਹੋ ਗਿਆ, ਤੇ ਮਹੀਨੇ ਦਾ 13,500 ਦਾ ਦੁੱਧ ਹੋ ਗਿਆ ਵੀ ਇੱਕ ਗਾਂ ਦਾ। ਜਿਵੇਂ ਕੋਈ ਵੱਧ ਲੀਟਰ ਵਾਲੀ ਗਾਂ ਹੁੰਦੀ ਉਹਦੀ ਵੱਧ ਕਮਾਈ ਵੀ ਹੁੰਦੀ, ਪਰ ਬਾਈ ਨੇ ਆਪਾਂ ਨੂੰ ਇਹਦੀ ਡਿਟੇਲ ਭੇਜੀ, 13,500 ਦਾ ਹੋ ਗਿਆ। ਤੇ ਖਰਚੇ ਲਗਭਗ ਵੀ ਮਹੀਨੇ ਵਿੱਚ 3100 ਕੁ ਰੁਪਈਆ ਦਿਨ ਦਾ ਪੈ ਜਾਂਦਾ ਗਾਂ ਦਾ, ਕਿਉਂਕਿ ਗਾਂ ਮੱਝ ਨਾਲੋਂ ਵੱਧ ਖਰਚਾ ਆਉਂਦਾ ਗਾਂ ਦਾ। 3000 ਰੁਪਈਏ ਦਾ ਲਗਭਗ ਖਰਚਾ ਆ ਗਿਆ, ਪਿੱਛੇ 10,000 ਬਚ ਗਿਆ ਗਾਂ ਦਾ। ਮਹੀਨੇ ਦੇ ਵਿੱਚ ਇੱਕ ਗਾਂ ਦਾ 10,000 ਬਚਤ ਹੋ ਗਈ। ਕਿ ਆਪਾਂ ਵਪਾਰ ਦਾ ਇਹਦੇ ਵਿੱਚ ਮਤਲਬ ਕਿ ਦੁੱਧ ਵਾਲੀਆਂ ਤਾਂ ਪਾਲੀਆਂ ਸੀ ਬਾਈ ਨੇ ਆਪਦੀਆਂ ਖੁਦ, ਵਪਾਰ ਵਾਲੀਆਂ ਮਤਲਬ ਜਿਵੇਂ ਆ ਗਈ ਉਵੇਂ ਹੀ ਵਗ ਜਾਂਦੇ ਸੀ, ਇਸ ਲੋਟ ਕੀਤਾ ਹੋਇਆ ਵੀ ਵਪਾਰ ਗਾਇਆਂ ਤਾਂ ਵੱਧ ਆਈਆਂ ਸੀ, ਪਰ ਵਿਕੀਆਂ ਬਾਈ ਦੀਆਂ ਮਹੀਨੇ ਦੇ ਵਿੱਚ ਅੱਠ ਗਾਇਆਂ, ਵੀ ਆਉਣ ਸਾਰ ਨਾਲ ਦੀ ਨਾਲ ਵਿਕੀਆਂ ਅੱਠ ਗਾਇਆਂ, ਮਤਲਬ ਕੋਈ ਖੜੀਆਂ ਰਹਿ ਗਈਆਂ, ਐਂ ਲਾ ਲਓ ਵੀ। ਤੇ ਅੱਠ ਚੋਂ ਦੋ ਗਾਇਆਂ ਨੇ ਦਿੱਤਾ ਘਾਟਾ, ਮਤਲਬ ਕਿ ਕਈ ਵਾਰੀ ਕੋਈ ਖਰਾਬ ਵੀ ਨਿਕਲੇ ਨਹੀਂ ਗਾਂ ਵਿੱਚ, ਕੋਈ ਦੁੱਧ ਘੱਟ ਹੁੰਦੀ ਹੈ, ਕੋਈ ਕਿਵੇਂ ਹੁੰਦੀ ਹੈ, ਉਹ ਆ ਕੇ ਦੋ ਗਾਇਆਂ ਨੇ ਦਿੱਤਾ ਘਾਟਾ। ਤੇ ਛੇ ਗਾਇਆਂ ਨੇ ਮਤਲਬ ਕਿ ਕਿਸੇ ਨੇ ਵਧੀਆ ਵਾਧਾ ਵੀ ਦਿੱਤਾ, ਕਿਸੇ ਨੇ ਥੋੜ੍ਹਾ ਵਾਧਾ ਦਿੱਤਾ। ਇਸ ਤਰ੍ਹਾਂ ਛੇ ਗਾਇਆਂ ਵਿਕੀਆਂ ਉਹਦੀਆਂ ਬਾਈ ਦੀਆਂ। ਇੱਕ ਮਹੀਨੇ 'ਚ ਛੇ ਗਾਵਾਂ ਦੀ ਕਮਾਈ ਹੁਣ ਉਹਨੂੰ ਬਾਈ ਨੂੰ ਹੋ ਗਈ ਖਰਚੇ ਕੱਢ ਕੇ ਆਪਣੇ ਲਿਆਉਣ ਦੇ, ਜਿਵੇਂ ਉਹਨੂੰ ਗੱਡੀ ਤੇ ਲਿਆਉਣਾ ਪੈਂਦਾ ਗਾਇਆਂ ਵਗੈਰਾ ਨੂੰ ਛੱਡ ਕੇ, ਛੱਡਣ ਵਾਲਾ ਚੱਲ ਕਈ ਵਾਰੀ ਆਪ ਵੀ ਲੈ ਜਾਂਦਾ, ਉਹ 35,000 ਬਚਤ ਹੋਈ ਖਰਚੇ ਕੱਢ ਕੇ ਇੱਕ ਮਹੀਨੇ ਦੇ ਵਿੱਚ।
ਹੁਣ ਇਹਦੇ ਵਿੱਚ ਕੀ ਕਰਿਆ ਬਾਈ ਨੇ, ਮਤਲਬ ਕਿ ਇਹ 'ਚ 8 ਗਾਇਆਂ ਚੋਂ ਕਮਾਈ ਹੋਈ ਹੈ ਉਨੀ, ਤੇ ਇਹ 'ਚ ਆਪਾਂ ਹੁਣ ਤੁਸੀਂ ਕਹਿੰਦੇ ਵੀ ਇੱਕ ਗਾਂ ਚੋਂ ਕਮਾਈ ਹੋਈ ਹੈ ਵੀ ਇੰਨੀ, ਤੁਸੀਂ ਮਤਲਬ ਕਿ ਇੱਧਰ ਜੇ ਆਪਾਂ 8 ਗਾਂ ਦਾ ਲਾਈ ਵੀ 80,000 ਹੋ ਗਿਆ, ਪਰ ਇਹਦੇ ਵਿੱਚ ਪਾਲ ਪਲਾਈ ਦਾ ਖਰਚਾ ਨਹੀਂ ਆਉਂਦਾ, ਇਹਦੇ ਵਿੱਚ ਸਾਰੇ ਖਰਚੇ ਆਉਂਦੇ ਆ। ਪਾਲਣੀ ਪਊਗੀ, ਰਿਸਕ ਵੀ ਹੈ, ਗਾਂ ਸੂਣ ਤੋਂ ਬਾਅਦ ਕਿਵੇਂ ਹੁੰਦੀ ਹੈ, ਇਹਦੇ ਵਿੱਚ ਸਿੱਧਾ ਵਪਾਰ ਕਰਨਾ ਹੈ। ਤੇ ਹੁਣ ਬਾਕੀ ਤੁਸੀਂ, ਬਾਈ ਕਹਿੰਦਾ ਮੈਨੂੰ ਤਾਂ ਇਹ ਫਿੱਟ ਲੱਗਿਆ, ਬਾਕੀ ਹੁਣ ਤੁਸੀਂ ਦੱਸੋ ਵੀ ਦੋਹਾਂ 'ਚ ਤੁਹਾਨੂੰ ਕਿਹੜਾ ਕੰਮ ਫਿੱਟ ਲੱਗਿਆ, ਵਪਾਰ ਵਾਲਾ ਫਿੱਟ ਲੱਗਿਆ ਜਾਂ ਆਹ ਫਿੱਟ ਲੱਗਿਆ। ਇਹ 'ਚ ਤਿੰਨ ਗੁਣਾ ਕਮਾਈ ਹੈ ਮਹੀਨੇ ਦੇ ਵਿੱਚ, ਕੋਈ ਮਤਲਬ ਕਿ ਜ਼ਿਆਦਾ ਟੈਨਸ਼ਨ ਨਹੀਂ। ਤੇ ਇਹਦੇ ਵਿੱਚ ਰੋਜ਼ ਹਰਾ ਵਗੈਰਾ ਲਿਆਉਣਾ ਕਰਨਾ, ਉਹ ਟੈਨਸ਼ਨਾਂ ਵੀ ਨੇ। ਤੇ ਇਹਦੇ ਵਿੱਚ ਮਤਲਬ ਕਿ 10,000 ਕਮਾਈ ਹੋ ਗਈ। ਇਹ 'ਚ ਆਪਾਂ ਖਰਚੇ ਉਹ ਕੱਢੇ ਹੋਏ ਨੇ, ਮਤਲਬ ਜਿਹੜਾ ਜਿੰਨਾ ਟਾਈਮ ਗਾਂ ਘਰੇ ਆ ਕੇ ਖਾਣਾ ਪੀਣਾ ਉਹਦਾ ਹੁੰਦਾ ਹੈ, ਬਾਕੀ ਦੁੱਧ ਵਗੈਰਾ ਵੀ ਪੈ ਜਾਂਦਾ ਉਨੇ ਦਿਨ, ਜਿੰਨੇ ਜੇ ਦੋ ਦਿਨ ਗਾਂ ਖੜਦੀ ਆਪਣੇ ਘਰੇ ਤਾਂ ਉਹਦਾ 15 ਲੀਟਰ ਦੁੱਧ ਹੈ, ਜੇ 30 ਲੀਟਰ ਦੁੱਧ ਵੀ ਪੈ ਗਿਆ 2 ਦਿਨਾਂ ਦੇ ਵਿੱਚ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ।